ਹਾਂਜੀ ਸਾਰੇ ਵੀਰੋ, ਭਰਾਵੋ, ਦੋਸਤੋ, ਸੱਜਣੋ, ਕੀ ਹਾਲ ਚਾਲ? ਠੀਕ ਠਾਕ ਸਾਰਾ ਦਾ? ਕਿਵੇਂ ਚੱਲਦੀ kboterbazi? ਹੋਰ ਕਿਵੇਂ ਸਿਹਤ ਵੀ ਚੱਲਦੀ ਤੁਹਾਡੀ ਵੀਰ ਜੀ? ਮੌਸਮ ਥੋੜ੍ਹਾ ਜਿਹਾ ਅੱਜ ਨਰਮ ਹੋਇਆ, ਮਾੜੀ ਮਾੜੀ ਬਦਲਵਾਈ ਜਿਹੀ ਹੋਈ ਆ। ਵੇਖੋ ਤੁਹਾਨੂੰ ਦਿਖਾਉਂਦੇ ਆਪਾਂ, ਆਹ ਥੋੜ੍ਹਾ ਜਿਹਾ ਨਰਮ ਹੋਇਆ ਮੌਸਮ। ਅਤੇ ਬਾਕੀ ਸਭ ਤੋਂ ਪਹਿਲਾਂ ਸਾਰਿਆਂ ਵੀਰਾਂ ਦਾ ਬੜਾ ਬੜਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਸਾਡੀ ਵੀਡੀਓ ਨੂੰ ਬੜਾ ਤੁਸੀਂ ਐਪਰੀਸ਼ੀਏਟ ਕਰ ਰਹੇ, ਖਾਸ ਕਰਕੇ ਜਿਹੜੀ ਪਿਛਲੀ ਵੀਡੀਓ ਪਾਈ ਆਪਾਂ ਅਰਕਾਂ ਦੇ ਉੱਤੇ, ਉਹਦੇ ਉੱਤੇ ਕਾਫੀ ਲੋਕਾਂ ਨੇ ਕਮੈਂਟ ਵੀ ਕੀਤੇ ਆ, ਬਹੁਤ ਵਧੀਆ ਪੋਜ਼ੀਟਿਵ ਕਮੈਂਟ ਅਤੇ ਵਿਊ ਬੜੇ ਵਧੀਆ ਆਏ ਔਰ ਸਬਸਕ੍ਰਾਈਬ ਵੀ ਕਰ ਰਹੇ ਚੈਨਲ। ਫਿਰ ਹੱਥ ਜੋੜ ਕੇ ਤੁਹਾਡੇ ਅੱਗੇ ਦਰਖਾਸਤ ਆ ਭਰਾਵਾਂ ਅੱਗੇ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਅਤੇ ਕਮੈਂਟ ਵੀ ਕਰੋ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਸਾਡਾ Pigeon unplugged. ਤੁਹਾਨੂੰ ਇਹੋ ਜਿਹੀ ਨੌਲੇਜ ਮੇਰੇ ਹਿਸਾਬ ਨਾਲ ਤਾਂ ਹੋਰ ਕਿਤੇ ਨਹੀਂ ਮਿਲ ਸਕਦੀ। ਬਿਲਕੁਲ ਸਾਫ਼ ਸੁਥਰੀ ਸਸਤੀ kboterbazi, ਜ਼ਮੀਨ ਨਾਲ ਜੁੜ ਕੇ ਅਤੇ ਸ਼ੌਂਕ ਨਾਲ kboterbazi ਕਰਨ ਦਾ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ ਆਪਣੇ ਚੈਨਲ 'ਤੇ। ਇਹੋ ਜਿਹੀਆਂ ਚੀਜ਼ਾਂ ਜੋ ਸਾਡੇ ਘਰਾਂ 'ਚ ਮੌਜੂਦ ਹੁੰਦੀਆਂ, kboterbazi 'ਚ ਬੜੀਆਂ ਕਾਰਗਰ ਆ, ਅਤੇ ਉਹ ਚੀਜ਼ਾਂ ਯੂਜ਼ ਕਰਕੇ ਆਪਾਂ ਕਿਵੇਂ kboterbazi ਨੂੰ ਆਪਣੀ ਨੂੰ ਜ਼ਿਆਦਾ ਵਧੀਆ ਕਰ ਸਕਦੇ ਹਾਂ ਔਰ ਬਿਲਕੁਲ ਵਧੀਆ ਤਰੀਕੇ ਨਾਲ kboterbazi ਨੂੰ ਅੱਗੇ ਵਧਾ ਸਕਦੇ ਹਾਂ, ਸਾਰਾ ਕੁਝ ਆਪਾਂ ਆਪਣੇ ਚੈਨਲ 'ਤੇ ਦੱਸਦੇ ਹਾਂ। ਅਤੇ ਅੱਜ ਵੀ ਇੱਕ ਬੜੀ ਹੀ ਇਨਫੋਰਮੇਟਿਵ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਤ੍ਰਿਫਲਾ, ਤ੍ਰਿਫਲਾ ਕੀ ਚੀਜ਼ ਆ ਅਤੇ kboterbazi 'ਚ ਇਹਦਾ ਕੀ ਕੰਮ ਆ ਅਤੇ kboterbazi ਨੂੰ ਕਿਵੇਂ ਇਹ ਤੁਹਾਡਾ ਜਿਹੜਾ ਤ੍ਰਿਫਲਾ ਵਾ kboterbazi ਦੇ ਕਿਵੇਂ ਤੁਹਾਡੀ ਸਫਲ ਕਰ ਸਕਦਾ ਅਤੇ ਉਡਾਨ 'ਚ ਕੀ ਕੰਮ ਆ kboterbazi ਦਾ ਵਿੱਚ ਇਹਦਾ ਅਤੇ ਕਬੂਤਰਾਂ ਦੇ ਉੱਤੇ ਕੀ ਕੰਮ ਆਉਂਦਾ ਤ੍ਰਿਫਲੇ ਦਾ, ਉਹਦੇ ਵਿੱਚ ਆਪਾਂ ਡਿਟੇਲ ਵੀਡੀਓ ਲੈ ਕੇ ਆਏ ਹਾਂ। ਜੇ ਵਧੀਆ ਲੱਗੀ ਤਾਂ ਐਪਰੀਸ਼ੀਏਟ ਕਰਿਓ ਅਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ। ਅਤੇ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਵੱਲ। ਆਹ ਵੇਖੋ ਜਾਨਵਰ ਪਿੱਛੇ ਦਾਣਾ ਪਾਣੀ ਛਕ ਰਹੇ ਆ, ਵਧੀਆ ਮਾਹੌਲ ਚੱਲਦਾ ਪਿਆ ਅਤੇ ਆਪਾਂ ਚੱਲਦੇ ਹਾਂ ਵੀਡੀਓ ਵੱਲ। ਲਓ ਜੀ, welcome ਹੋ ਗਿਆ, ਚੱਲਦੇ ਹਾਂ ਆਪਣੇ ਟੌਪਿਕ ਵੱਲ। ਅੱਜ ਦਾ ਟੌਪਿਕ ਸਾਡਾ ਹੈ ਜੀ ਤ੍ਰਿਫਲਾ। ਤ੍ਰਿਫਲੇ ਨੂੰ kboterbazi 'ਚ ਕਿਵੇਂ ਯੂਜ਼ ਕਰਦੇ ਹਾਂ, ਕੀ ਇਹਦਾ ਕੰਮ ਅਤੇ ਕਿਉਂ ਜ਼ਰੂਰਤ ਪੈਂਦੀ ਇਹਦੀ kboterbazi ਦੇ ਵਿੱਚ ਤ੍ਰਿਫਲੇ ਦੀ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤ੍ਰਿਫਲਾ ਇੱਕ ਇਹੋ ਜਿਹੀ ਨੋਰਮਲ ਚੀਜ਼ ਆ, ਆਮ ਹੀ ਆਪਾਂ ਇਹਦੀ ਵਰਤੋਂ ਕਰਦੇ ਹਾਂ, ਹੈ ਨਾ। ਅਤੇ ਕਬੂਤਰਾਂ ਦੇ ਵਿੱਚ ਇਹਦਾ ਬੜਾ ਹੀ ਜ਼ਿਆਦਾ ਯੋਗਦਾਨ ਹੈ kboterbazi ਦੇ ਵਿੱਚ ਤ੍ਰਿਫਲੇ ਦਾ। ਤ੍ਰਿਫਲਾ ਪਹਿਲਾਂ ਤਾਂ ਇਹਦੇ ਚੀਜ਼ 'ਤੇ ਉਹਨਾਂ ਵੀ ਤ੍ਰਿਫਲਾ ਕਿਉਂ ਇਹਨੂੰ ਆਂਦੇ ਆ। ਤ੍ਰਿਫਲਾ ਤਿੰਨ ਫਲਾਂ ਤੋਂ ਮਿਲ ਕੇ ਬਣਦਾ, ਜਿਵੇਂ ਔਲਾ ਜਿਹਨੂੰ ਕਹਿੰਦੇ ਆਪਾਂ ਆਂਵਲਾ, ਉਸ ਤੋਂ ਬਾਅਦ ਬਹੇੜਾ, ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਹਰੜ।
ਔਲਾ, ਬਹੇੜਾ ਤੇ ਹਰੜ, ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਲ ਕੇ ਆਪਾਂ ਜਿਹੜੀ ਇੱਕ ਯੋਗ ਬਣਾਈਦਾ, ਉਹਨੂੰ ਫਿਰ ਆਪਾਂ ਤਾਂ ਕਹਿੰਦੇ ਤ੍ਰਿਫਲਾ। ਠੀਕ ਹੈ ਜੀ। ਖਾਸ ਕਰਕੇ ਕੌਂਸਟੀਪੇਸ਼ਨ, ਜਿਹਨੂੰ ਆਪਾਂ ਕਹਿੰਦੇ ਆ ਪਾਚਨ ਕਿਰਿਆ, ਇਹਦੇ ਵਾਸਤੇ ਤ੍ਰਿਫਲੇ ਦਾ ਬੜਾ ਵੱਡਾ ਯੋਗਦਾਨ ਹੈ। ਤੇ ਔਲਾ ਤੇ ਇੱਕ ਇਹੋ ਜਿਹੀ ਚੀਜ਼ ਆ ਵੀ ਮੈਂ ਤੁਹਾਨੂੰ ਜਿੰਨੇ ਇਹਦੇ ਗੁਣ ਦੱਸਦਾ ਉਨੇ ਥੋੜ੍ਹੇ ਆ। ਇਹਨਾਂ ਚੀਜ਼ਾਂ ਨੂੰ ਮਿਲਾ ਕੇ ਤ੍ਰਿਫਲਾ ਬਣਦਾ ਵਾ। ਤ੍ਰਿਫਲਾ ਬਾਜ਼ਾਰ 'ਚ ਦੋਵਾਂ ਤਿੰਨਾਂ ਕਿਸਮਾਂ 'ਚ ਹੁੰਦਾ। ਇੱਕ ਚੂਰਨ ਦੇ ਤੌਰ 'ਤੇ ਤ੍ਰਿਫਲਾ ਮਿਲ ਜਾਂਦਾ, ਇੱਕ ਲਿਕੁਇਡ ਦੇ ਤੌਰ 'ਤੇ ਤ੍ਰਿਫਲਾ ਮਿਲ ਜਾਂਦਾ, ਜਿਹੜਾ ਬੜੇ ਵਧੀਆ ਵਧੀਆ ਕੰਪਨੀਆਂ ਅੱਜ ਕੱਲ੍ਹ ਬਣਾਉਂਦੀਆਂ, ਜਿਸ ਤਰ੍ਹਾਂ ਡਾਬਰ ਬਣਾਉਂਦੀ ਆ ਜਾਂ ਪਤੰਜਲੀ ਦਾ ਤ੍ਰਿਫਲਾ ਜਾਂ ਹੋਰ ਕਈ, ਆਪਾਂ ਨਾਂ ਕਿੰਨਿਆਂ ਦੇ ਵੀ ਲੈ ਸਕਦੇ ਹਾਂ। ਬੜੀਆਂ ਕੰਪਨੀਆਂ ਤ੍ਰਿਫਲਾ ਅੱਜ ਕੱਲ੍ਹ ਬਣਾਉਂਦੀਆਂ। ਅਤੇ ਤੁਸੀਂ ਕਿਹੜਾ ਤ੍ਰਿਫਲਾ ਯੂਜ਼ ਕਰ ਸਕਦੇ ਹੋ? ਤੁਸੀਂ ਲਿਕੁਇਡ ਵੀ ਲੈ ਸਕਦੇ ਹੋ, ਬੋਤਲ ਮਿਲ ਜਾਂਦੀ ਆ ਆਰਾਮ ਨਾਲ ਪੰਸਾਰੀ ਦੀ ਦੁਕਾਨ ਤੋਂ, ਅਤੇ ਜਾਂ ਫਿਰ ਪਾਊਡਰ ਜਿਹਨੂੰ ਚੂਰਨ ਫੋਰਮ ਦੇ ਵਿੱਚ, ਉਹ ਵੀ ਲੈ ਸਕਦੇ ਹੋ। ਠੀਕ ਹੈ ਜੀ। ਹੁਣ ਜਿਸ ਤਰ੍ਹਾਂ ਤੁਹਾਨੂੰ ਮੈਂ ਹੁਣ ਦੱਸ ਦਿੰਦਾ ਵੀ ਤ੍ਰਿਫਲੇ ਦੇ ਕੰਮ ਕੀ ਆ। ਤ੍ਰਿਫਲਾ ਜਿਹੜਾ ਵਾ ਖਾਣ 'ਚ ਬਹੁਤ ਜ਼ਿਆਦਾ ਕੌੜਾ ਹੁੰਦਾ, ਮਤਲਬ ਇਹਦਾ ਇਸਤੇਮਾਲ ਇਨਸਾਨਾਂ 'ਚ ਵੀ ਕੀਤਾ ਜਾਂਦਾ, ਇਨਸਾਨਾਂ ਤੋਂ ਸ਼ੁਰੂ ਹੁੰਦਾ ਸਾਰਾ ਕੋਈ, ਬਾਅਦ 'ਚ ਜਾਨਵਰਾਂ 'ਚ ਵੀ ਆਪਾਂ ਯੂਜ਼ ਕਰਦੇ। ਖਾਸ ਕਰਕੇ ਪੇਟ ਦੀਆਂ ਪ੍ਰੋਬਲਮਾਂ ਤੋਂ ਤ੍ਰਿਫਲਾ ਸਭ ਤੋਂ ਵਧੀਆ ਹੁੰਦਾ, ਜਾਂ ਫਾਲਤੂ ਸਾਡੇ ਅੰਦਰ ਫੈਟ ਆ ਉਹਨੂੰ ਡਾਈਜੈਸਟ ਕਰਨ 'ਚ, ਜਾਂ ਪਾਚਨ ਕਿਰਿਆ ਨੂੰ ਵਧੀਆ ਕਰਨ 'ਚ, ਸਾਡੇ ਲੀਵਰ ਨੂੰ ਸਿਹਤਮੰਦ ਬਣਾਉਣ 'ਚ, ਜਾਂ ਸਾਡੇ ਸਰੀਰ 'ਚ ਗਰਮੀ ਪੈ ਜੇ ਉਹਨੂੰ ਕੱਢਣ ਵਿੱਚ ਤ੍ਰਿਫਲੇ ਦਾ ਕੰਮ ਆ। ਅਤੇ ਇਹਨੂੰ ਫਿਰ ਆਪਾਂ ਕਬੂਤਰਾਂ 'ਚ ਕਿਵੇਂ ਕੰਮ ਲੈ ਕੇ ਆਉਣੇ? ਹੁਣ ਜਿਵੇਂ ਆਪਾਂ ਕਬੂਤਰ ਪੁੱਟ ਦਿੱਤੇ ਆ, ਹੁਣ ਸਰ ਹੋਣੇ ਆ ਕਬੂਤਰਾਂ ਨੂੰ, ਆਪਾਂ ਦਾਣੇ ਪਾਣੀ ਛਕਾਉਣੇ ਆ ਵਧੀਆ ਸਾਰਾ ਸੀਜ਼ਨ ਗਰਮੀਆਂ ਤੋਂ ਪਹਿਲਾਂ, ਜਦੋਂ ਫਿਰ ਤ੍ਰਿਫਲੇ ਦੇ ਫਿਰ ਆਪਾਂ ਇਹਨਾਂ ਨੂੰ ਤ੍ਰਿਫਲਾ ਵੀ ਲਾਉਣੇ ਆ ਕਬੂਤਰਾਂ ਨੂੰ, ਕਿ ਕਬੂਤਰ ਜਿਹੜੀ ਆਪਣੀ ਵਾਧੂ ਜਿਹੜੀ ਫੈਟ ਆ ਬਰਨ ਕਰ ਜੇ, ਨਿਕਲ ਜੇ ਉਹਦੇ ਅੰਦਰੋਂ। ਠੀਕ ਹੈ ਜੀ। ਅਤੇ ਮੈਂ ਤਾਂ ਆਪਣੀ kboterbazi ਵਿੱਚ, ਖਾਸ ਕਰਕੇ garmi di kboterbazi ਵਿੱਚ ਤ੍ਰਿਫਲੇ ਦਾ ਬੜਾ ਯੂਜ਼ ਕਰਦਾ। ਠੀਕ ਹੈ ਜੀ। ਤ੍ਰਿਫਲੇ ਤੋਂ ਬਗੈਰ ਵੀ kboterbazi ਅਧੂਰੀ ਆ। ਤ੍ਰਿਫਲੇ ਦੇ ਮੈਂ ਨਾ ਵੀ ਹੁਣ ਤਾਂ ਚਲੋ ਗੋਲੀਆਂ ਸਾਰਾ ਕੁਛ ਸਿਸਟਮ ਆ ਗਿਆ ਮੈਡੀਸਨ ਦਾ, ਲੇਕਿਨ ਪੁਰਾਣੇ ਦੌਰ ਦੀ ਜਿਹੜੀ kboterbazi ਉਹਦੇ ਵਿੱਚ ਤ੍ਰਿਫਲਾ ਬਹੁਤ ਜ਼ਿਆਦਾ ਕੰਮ ਆ। ਇਹਨੂੰ ਆਪਾਂ kboterbazi ਦੇ ਵਿੱਚ ਜਿਸ ਤਰ੍ਹਾਂ ਮੰਨ ਲਓ ਵੀ ਹੁਣ ਕਬੂਤਰਾਂ ਦੇ ਡਾਈਜੈਸਟਿਵ ਸਿਸਟਮ ਜਦੋਂ ਸਹੀ ਕਰਨੇ ਆ, ਜਦੋਂ ਮੰਨ ਲਓ ਕਬੂਤਰਾਂ ਨੂੰ ਜਲਾਬ ਕਰਨਾ ਆਪਾਂ, ਤੇ ਸਭ ਤੋਂ ਵਧੀਆ ਜਲਾਬ ਜੇ ਕੋਈ ਮੰਨਿਆ ਜਾਂਦਾ ਤਾਂ ਤ੍ਰਿਫਲੇ ਦਾ ਜਲਾਬ ਮੰਨਿਆ ਜਾਂਦਾ ਜੋ। ਠੀਕ ਹੈ। ਹੁਣ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿਹੋ ਜਿਹੀ ਕੁਆਲਿਟੀ ਦਾ ਤ੍ਰਿਫਲਾ, ਜੇ ਤੁਸੀਂ ਆਪ ਬਣਾਉਂਦੇ ਹੋ ਤਾਂ ਫਿਰ ਸਭ ਤੋਂ ਵਧੀਆ, ਅਤੇ ਜੇ ਨਹੀਂ ਆਪ ਬਣਾਉਂਦੇ ਤਾਂ ਵਧੀਆ ਕਿ ਕੰਪਨੀ ਦਾ ਲਿਕੁਇਡ ਲਿਓ। ਮੈਂ ਤਾਂ ਲਿਕੁਇਡ ਲਿਆ ਕੇ ਜ਼ਿਆਦਾਤਰ ਯੂਜ਼ ਕਰਦਾ, ਐਵੇਂ ਤੁਹਾਨੂੰ ਝੂਠ ਬੋਲਾਂ, ਮੈਂ ਲਿਆ ਕੇ ਬਣਾਉਣਾ ਉਹ ਕਰਦਾ, ਇੰਨੀ ਮਿਹਨਤ ਕਿਸੇ ਕੋਲ ਨਹੀਂ ਟਾਈਮ ਕਰਨ ਦਾ ਅੱਜ ਕੱਲ੍ਹ। ਅਤੇ ਤੁਸੀਂ ਵੀ ਲਿਕੁਇਡ ਫਾਰਮ 'ਚ ਤ੍ਰਿਫਲਾ ਬੜੇ ਬੜੇ ਵਧੀਆ ਕੰਪਨੀਆਂ ਦਾ ਮਿਲ ਜਾਂਦਾ, 200 ਤੋਂ 300 ਦੇ ਵਿੱਚ ਵਿੱਚ ਵਧੀਆ ਕੰਪਨੀ ਦਾ ਤ੍ਰਿਫਲਾ ਆ ਜਾਂਦਾ ਅਤੇ ਵਧੀਆ ਸਾਡਾ ਇੱਕ ਸੀਜ਼ਨ ਚੱਲ ਜਾਂਦਾ। ਅਤੇ ਬਹੁਤ ਵਧੀਆ ਇੱਕ ਜਿਹੜਾ ਇਹ ਪ੍ਰੋਡਕਟ ਆ ਤ੍ਰਿਫਲਾ। ਤੇ ਇਹਨੂੰ ਹੁਣ ਮੈਂ ਤੁਹਾਨੂੰ ਦੱਸਦਾ ਇਸਤੇਮਾਲ। ਮੰਨ ਲਓ ਜਿਸ ਤਰ੍ਹਾਂ ਹੁਣ ਕਬੂਤਰਾਂ ਨੂੰ ਜਿਸ ਤਰ੍ਹਾਂ ਦਾਣੇ ਦੂਣੇ ਖਵਾਉਣ ਡੇ ਆ, ਪੋਟਾਂ ਪਾਟਾਂ ਐਂ ਵਧੀਆ ਸਾਫ਼ ਕਰਕੇ ਰੱਖਦਾ। ਜਦੋਂ ਤੀਜੇ ਚੌਥੇ ਦਿਨ, ਜਦੋਂ ਮੰਨ ਲਾ, ਸੌਰੀ, ਤੀਜੇ ਚੌਥੇ ਦਿਨ ਕਹਿ ਤਾ, ਵੀਕਲੀ ਇੱਕ ਅੱਧੀ ਵਾਰੀ ਇਹਦਾ ਕੋਰਸ ਕਰਾ ਦਿਓ, ਢੱਕਣ ਇੱਕ ਪਾ ਦਿਓ ਇਹਦੇ ਵਿੱਚ ਆਪਣੀ ਡੋਰੀ 'ਚ, ਪਾਣੀ ਵਾਲੀ 'ਚ। ਖਾਸ ਕਰਕੇ ਇਹਦਾ ਇਸਤੇਮਾਲ ਸ਼ਾਮਾਂ ਨੂੰ ਕਰਾਏ, ਜਦੋਂ ਬੰਦਾ ਬੱਚੇ ਆਪਣੇ ਤੁਹਾਡੇ, ਸੌਰੀ, ਕਬੂਤਰ ਦਾਣੇ ਦੂਣੇ ਖਾ ਕੇ ਵਿਹਲੇ ਹੋ ਜਾਂਦੇ ਆ, ਤਾਂ ਜੋ ਰਾਤ ਰਾਤ ਉਹਨਾਂ ਨੇ ਆਪਣਾ ਫਿਰ ਵੇਖੋ ਤੁਸੀਂ ਸਵੇਰੇ ਖੁੱਡੇ 'ਚ ਐਂ ਕਾਲੀਆਂ ਬਿੱਠਾਂ ਕੀਤੀਆਂ ਹੋਣਗੀਆਂ। ਇਹਦਾ ਮਤਲਬ ਵੀ ਕਬੂਤਰ ਐਂ ਆਪਣੀ ਅੰਦਰੋਂ ਗਰਮੀ ਪੋਟ ਬਿਲਕੁਲ ਸਾਫ਼ ਕਰ ਗਏ ਆ। ਤੇ ਵੇਖੋ ਫਿਰ ਬਿੱਠਾਂ ਐਂ ਬਿਲਕੁਲ ਸੁਨਹਿਰੀ ਬਿੱਠਾਂ ਕਰਨਗੇ। ਉਸ ਤੋਂ ਬਾਅਦ ਇਹਦਾ ਇਸਤੇਮਾਲ ਜਦੋਂ ਮੰਨ ਲਓ ਆਪਾਂ ਕਬੂਤਰ ਕੱਢਣੇ ਸ਼ੁਰੂ ਕਰਨੇ ਆ ਹੁਣ ਗਾਂਹ, ਤੇ ਉਹਦੇ ਵਿੱਚ ਤ੍ਰਿਫਲੇ ਦਾ ਜਲਾਬ ਲਾਉਣਾ, ਲਾ ਕੇ ਧੁੱਪੇ ਕਬੂਤਰ ਬਿਠਾਉਣੇ ਆ। ਤੇ ਇੱਕ ਦਿਨ ਜਿਸ ਤਰ੍ਹਾਂ ਮੰਨ ਲਾ ਅੱਜ ਜਲਾਬ ਲਾਇਆ ਤੇ ਅਗਲੇ ਦਿਨ ਕਬੂਤਰ ਨਹੀਂ ਛੱਡੇ, ਉਹਨੂੰ ਇੱਕ ਦਿਨ ਪਾ ਕੇ ਕਬੂਤਰ ਛੱਡੋ ਤੇ ਵੇਖੋ ਕਬੂਤਰਾਂ ਦਾ ਫਿਰ ਆਟੋਮੈਟਿਕ ਹੀ ਹੌਲੀ ਹੌਲੀ ਜਦੋਂ ਜਦੋਂ ਤੁਸੀਂ ਫੜਕਾਂ 'ਚ ਇੱਕ ਦੋ ਵਾਰੀ ਜਲਾਬ ਕੀਤਾ ਤੇ ਕਬੂਤਰ ਐਨ ਰਾਸੇ ਪਾ ਦਿੰਦਾ। ਮੈਂ ਨਾ ਵੀ ਉਡਾਨਾਂ ਵੀ ਕਿਹੜੀ ਗੱਲਾਂ ਤੁਹਾਨੂੰ ਦੱਸਾਂ ਮੈਂ, ਬਹੁਤ ਵਧੀਆ ਉਡਾਨ 'ਚ ਵੀ ਬੜਾ ਫਰਕ ਪਾਉਂਦਾ। ਤੇ ਉਸ ਤੋਂ ਬਾਅਦ ਜਦੋਂ ਕਬੂਤਰ ਆਪਾਂ ਸਾਂਭਣਾ ਹੁੰਦਾ, ਜਦੋਂ ਗਰਮੀ 'ਚ ਆਪਾਂ ਸਾਂਭਦੇ ਹਾਂ ਬਾਜੀ ਤੇ, ਉਦੋਂ ਵੀ ਇੱਕ ਦਿਨ ਪਹਿਲਾਂ ਤ੍ਰਿਫਲੇ ਦਾ ਜਲਾਬ ਲੱਗਦਾ। ਠੀਕ ਹੈ ਜੀ। ਤੇ ਇਹ ਅੱਜ ਦੀ ਵੀਡੀਓ ਆ, ਤੇ ਜੇ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰੋ ਮੇਰੇ ਭਰਾ। ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। Welcome ਤੁਹਾਡਾ ਸਾਡੇ ਚੈਨਲ ਤੇ ਆਉਣ ਤੇ। ਬਹੁਤ ਤੁਸੀਂ ਵੀਡੀਓ ਵੇਖਦੇ ਜੋ ਤੇ ਉਹਨੂੰ ਪਿਆਰ ਦਿੰਦੇ ਜੋ, ਤੇ ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ। ਤੇ ਜੇ ਕਿਸੇ ਨੂੰ ਕੋਈ ਸਵਾਲ ਮੇਰੇ ਵੀਰ ਪੱਕਾ ਕਰਿਓ, ਤੇ ਅੱਗੇ ਵੀ ਤੁਹਾਡੇ ਵਾਸਤੇ ਵਧੀਆ ਵੀਡੀਓ ਲੈ ਕੇ ਆਵਾਂਗੇ। ਤੇ ਤ੍ਰਿਫਲੇ ਤੇ ਅੱਜ ਦਿੱਤਾ ਤੇ ਰਿਵਿਊ ਪੱਕਾ ਕਰੋ ਕਿਹੋ ਜਿਹੀ ਵੀਡੀਓ ਲੱਗੀ। ਧੰਨਵਾਦ ਤੁਹਾਡਾ।